ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਇੱਕ ਸੌ ਅੱਠ ਸਤਿਗੁਰ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਛੇ ਸੌ ਇਕਹੱਤਰਵੇਂ ਜਨਮ ਦਿਹਾੜੇ ਦੇ ਸਬੰਧ ਦੇ ਵਿੱਚ ਬਟਾਲਾ ਤੋਂ ਮੰਦਰ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਧਿਆਨਪੁਰਾ ਆ ਰਹੀ ਪੱਚੀਵੀਂ ਪੈਦਲ ਸ਼ੋਭਾ ਯਾਤਰਾ ਦਾ ਬੀਜੇਪੀ ਪਾਰਟੀ ਦੇ ਸੀਨੀਅਰ ਆਗੂ ਵਿਜੇ ਸੋਨੀ ਮੱਲੋਵਾਲੀ ਦੀ ਅਗਵਾਈ 'ਚ ਸੋਨੀ ਪੈਟਰੋਲ ਪੰਪ ਕੋਟਲੀ ਸੂਰਤ ਮੱਲੀ ਵਿਖੇ ਪਹੁੰਚਣ ਤੇ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਨੰਦੀ ਜੀ ਵਿਜੇ ਸੋਨੀ ਮੋਲੋਵਾਲੀ ਵੱਲੋਂ ਨੇ ਸਮੂਹ ਸੰਗਤਾਂ ਨੂੰ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਛੇਵੇਂ ਛੇ ਸੌ ਇਕਹੱਤਰਵੇਂ ਜਨਮ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ ਗਈਆਂ ਅਤੇ ਨਾਲ ਹੀ ਡੀਸੀ ਗੁਰਦਾਸਪੁਰ ਦਾ ਵੀਹ ਜਨਵਰੀ ਨੂੰ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਮੌਕੇ ਛੁੱਟੀ ਦਾ ਐਲਾਨ ਕਰਨ ਤੇ ਧੰਨਵਾਦ ਕੀਤਾ ਗਿਆ।
ਜੈ ਸ਼੍ਰੀ ਬਾਬਾ ਲਾਲ ਦੀ ਜੀ। ਅੱਜ ਤਰੀਕ ਉੱਨੀ ਜਨਵਰੀ ਦਾ ਮਹੀਨਾ, ਸਾਲ ਛੱਬੀ, ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਉੱਤੇ ਇਹ ਸਾਡੀ ਪੰਜਵੀਂ ਪੈਦਲ ਸ਼ੋਭਾ ਯਾਤਰਾ ਜਿਹੜੀ ਧਿਆ- ਬਟਾਲਾ ਮੰਦਿਰ ਤੋਂ ਚੱਲ ਕੇ ਦਰਬਾਰ ਸ਼੍ਰੀ ਧਿਆਨਪੁਰ ਧਾਮ ਵੱਲ ਜਾ ਰਹੀ ਹੈ। ਅੱਜ ਇਸ ਦੇ ਅੰਦਰ ਦੋ ਦੋ ਚਮਤਕਾਰ ਹੋਏ ਨੇ। ਸਭ ਤੋਂ ਪਹਿਲਾਂ ਅੱਜ ਤੋਂ ਦੋ ਦਿਨ ਪਹਿਲੇ ਕਿਸੇ ਨੂੰ ਉਮੀਦ ਨਹੀਂ ਸੀਗੀ ਕਿ ਅੱਜ ਦੇ ਦਿਨ ਵੀ ਸੂਰਜ ਦੇਵਤਾ ਦਰਸ਼ਨ ਦੇਣਗੇ। ਅੱਜ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਪੂਰਾ ਸੂਰਜ ਖੁੱਲਿਆ ਪਿਆ ਹੈ ਤੇ ਬਹੁਤ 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 ਜ਼ਿਆਦਾ ਮੌਸਮ ਖੁੱਲਿਆ ਪਿਆ ਹੈ। ਤੇ ਦੂਜੀ ਖੁਸ਼ੀ ਦੀ ਖਬਰ ਇਹ ਆਈ ਹੈ ਅੱਜ ਕਿ ਮਾਨਯੋਗ ਡੀਸੀ ਸਾਹਿਬ ਨੇ ਵੀਹ ਤਰੀਕ ਨੂੰ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਡਿਸਟ੍ਰਿਕਟ ਲੈਵਲ ਤੇ, ਜਿਹੜੇ ਇਹ ਸਾਡੇ ਵਾਸਤੇ ਬਹੁਤ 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 ਖੁਸ਼ੀ ਦਾ ਮੌਕਾ ਹੈ। ਤੇ ਅੱਜ ਦੇ ਦਿਹਾੜੇ ਤੇ ਤੁਸੀਂ ਦੇਖੋ, ਸਾਡੇ ਨਾਲ ਦੇਖੋ, ਇਸ ਵੇਲੇ ਅਸੀਂ ਸੋਨੀ ਦੇ ਪੈਟਰੋਲ ਪੰਪ ਤੇ ਖਲੋਤੇ ਹੋਏ ਹਾਂ ਤੇ ਜਦੋਂ ਅਸੀਂ ਕੋਟਲੀ ਸੀਗੇ, ਉਹ- ਜਦੋਂ ਅਸੀਂ ਕਿਲ੍ਹਾ ਲਾਲ ਸਿੰਘ ਸੀਗੇ, ਅੱਧੀ ਸੰਗਤ, ਅੱਧੇ ਸੇਵਕ ਮਹਾਰਾਜ ਨੂੰ ਮੱਥਾ ਟੇਕ ਕੇ ਵਾਪਸ ਜਾ ਰਹੇ ਸੀ। ਮੈਂ ਸੇਵਕਾਂ ਦੀ ਗਿਣਤੀ ਇੱਕ ਦੋ ਪੰਜ ਸੌ 'ਚ ਕਰ ਸਕਦਾ, ਔਰ ਜਿੱਥੇ ਸਮੂਹ ਹੋਵੇ ਉੱਥੇ ਗਿਣਤੀ ਨਹੀਂ ਹੁੰਦੀ। ਇੱਥੇ ਸਾਗਰ ਚੱਲ ਰਿਹਾ ਹੈ ਮਹਾਰਾਜ ਸਾਡੇ ਨਾਲ, ਜਿਹੜਾ ਮਹਾਰਾਜ ਦੇ ਦਰਸ਼ਨ ਕਰਨ ਜਾ ਰਿਹਾ ਹੈ। ਅੱਜ ਦੇ ਦਿਹਾੜੇ ਤੇ ਮੈਂ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਐਸਡੀਐਮ ਸਾਹਿਬ ਦਾ ਤਹਿ ਦਿਲ ਦੇ ਨਾਲ ਧੰਨਵਾਦ ਕਰਨਾ ਚਾਹਨਾ ਤੇ ਸਮੂਹ ਬਟਾਲਾ ਵਾਸੀਆਂ ਨੂੰ ਮਹਾਰਾਜ ਜੀ ਵੱਲੋਂ ਇਸ ਜਨਮ ਦਿਹਾੜੇ ਦੀ ਲੱਖ ਲੱਖ ਖੁਸ਼ੀਆਂ ਵਧਾਈਆਂ ਦੇਣਾ ਚਾਹਨਾ ਹਾਂ। ਜੈ ਸ਼੍ਰੀ ਬਾਬਾ ਲਾਲ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਦੇ ਸੰਬੰਧ ਵਿੱਚ?
ਸਭ ਤੋਂ ਸਮੂਹ ਸਾਧ ਸੰਗਤ ਦੇਸਾਂ ਵਿੱਚ ਦੇਸਾਂ ਵਾਲੀ ਸੰਗਤ ਨੂੰ ਸ੍ਰੀ ਬਾਬਾ ਲਾਲ ਜੀ ਦੇ ਤਿਉਹਾਰ ਦੀ ਸਭ ਨੂੰ ਬਹੁਤ ਬਹੁਤ ਮੁਬਾਰਕ ਹੋਏ ਜੀ। ਬਹੁਤ ਬਹੁਤ ਜੈ ਸ੍ਰੀ ਬਾਬਾ ਲਾਲ ਜੀ ਦੀ।
ਅੱਜ ਪ੍ਰਸ਼ਾਸਨ ਵੱਲੋਂ ਛੁੱਟੀ ਵੀ ਕੱਲ ਨੂੰ ਕੀਤੀ ਗਈ ਆ, ਉਸ ਨੂੰ ਕਿਸ ਤਰ੍ਹਾਂ ਵੇਖਦੇ?
ਬਾਕੀ
ਤੁਹਾਡੇ ਵੱਲੋਂ ਮੰਗ ਕੀਤੀ ਗਈ ਸੀ।
ਜੇ ਸਾਡੇ ਮੰਗ ਕੀਤੀ ਡੀਸੀ ਸਾਹਿਬ ਵੱਲੋਂ, ਉਹਨਾਂ ਨੇ ਅਸੀਂ ਬਹੁਤ ਬਹੁਤ ਧੰਨਵਾਦੀ ਕਿ ਸ੍ਰੀ ਸਤਿਗੁਰੂ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਉਹਨਾਂ ਛੁੱਟੀ ਦਾ ਐਲਾਨ ਕੀਤਾ ਵਾ। ਸਮੂਹ ਸੰਗਤ ਇੰਨੀ ਖੁਸ਼ੀ ਲੈ ਰਿਹਾ ਕਿ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਸਾਡੇ ਮੁੱਖ ਸੇਵਾਦਾਰ ਵੀ ਉੱਥੇ ਆਏ ਹੋਏ ਹਨ ਸਾਡੇ ਪੰਪ ਤੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਕਿ ਇਹਨਾਂ ਸਾਰੀ ਸੰਗਤ ਦੇ ਚਰਨ ਪਵਾ ਕੇ ਸਾਡਾ ਜਿਹੜਾ ਪੰਪ ਆ ਉਹ ਪਵਿੱਤਰ ਕੀਤਾ ਵਾ। ਬਾਕੀ ਸਮੂਹ ਸਾਧ ਸੰਗਤ ਨੂੰ ਜੀ ਆਇਆਂ ਨੂੰ ਆਖਦੇ ਆ, ਜਿੱਥੇ ਦੇਸਾਂ ਵਿਦੇਸਾਂ ਵਾਸੀ ਸੰਗਤ ਨੂੰ ਆਪਾਂ ਲੱਖ ਲੱਖ ਵਧਾਈ ਦਿੰਦੇ ਆ। ਆਪਾਂ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਸਤਿਗੁਰੂ ਬਾਬਾ ਜੀ ਦਾ ਦਿਹਾੜਾ ਆ ਰਿਹਾ ਨਾ, ਸਮੂਹ ਸਾਧ ਸੰਗਤ ਨੂੰ ਬੜੇ ਸ਼ਾਂਤੀਪੂਰਵਕ ਤੇ ਪਿਆਰ ਨਾਲ ਮਨਾਉਣਾ ਚਾਹੀਦਾ ਹੈ।
ਲੋਕਾਂ ਦਾ ਕਿਵੇਂ ਦਾ ਸਹਿਯੋਗ ਮਿਲ ਰਿਹਾ ਜੀ? ਸਹਿਯੋਗ ਕਿਵੇਂ ਦਾ ਰਿਹਾ ਸੰਗਤਾਂ ਦਾ?
ਇਹ ਸਤਿਗੁਰੂ ਜੀ ਬਾਬਾ ਲਾਲ ਦਾ ਛੇ ਸੌ ਇਕਹੱਤਰਵਾਂ ਜਨਮ ਦਿਨ ਹੈ, ਮਨਾ ਰਹੀ ਸਮੂਹ ਸਾਧ ਸੰਗਤ ਸ੍ਰੀ ਬਾਬਾ ਲਾਲ ਜੀ ਵੱਲੋਂ। ਆਪਾਂ ਸਮੂਹ ਸਾਧ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਨਸ਼ਿਆਂ ਬੁਰਾਈਆਂ ਤੋਂ ਬਚ ਕੇ ਸ੍ਰੀ ਸਤਿਗੁਰੂ ਬਾਬਾ ਜਨਮ ਦਿਨ ਬੜੇ ਪਿਆਰ ਸ਼ਰਧਾ ਭਾਵਨਾ ਮਨਾਉਣਾ ਚਾਹੀਦਾ ਵਾ।